ਏਦਾਂ ਕਹੋ, ਸਤਿ ਸ੍ਰੀ ਅਕਾਲ
ਸਾਰਿਆਂ ਨੂੰ। ਅੱਜ ਸਾਡੇ ਨਵੇਂ ਵਲੌਗ ਦੇ ਵਿੱਚ ਅੱਜ ਅਸੀਂ ਜਾ ਰਹੇ ਹਾਂ ਆਪਣੀ ਮਾਸੀ ਸੱਸ ਦੀ ਕੁੜੀ ਦੇ ਘਰ। ਹਾਂਜੀ।
ਤੇ ਮੰਮੀ ਚੱਲੀ ਆਪਣੀ ਭਣੇਵੀਂ ਕੋਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਕੋਈ ਵੀ ਜ਼ਬਾਨ ਤੇ।
ਕਿੱਥੇ ਚੱਲੇ ਹੋ?
ਅੱਜ ਹੀ ਚੱਲੇ ਆ ਜੀ ਬਟਾਲੇ।
ਬਾਬੂ ਜੀ, ਇੱਧਰ ਕੋਈ ਨਹੀਂ ਗੱਡੀ ਜਾਂਦੀ।
ਭੈਣ ਦੇ ਘਰ ਚੱਲੇ ਆ ਮਿਲਣ ਉਹਨਾਂ ਨੂੰ।
ਤੁਸੀਂ ਮੰਮੀ ਜੀ?
ਹੈਲੋ, ਸਤਿ ਸ਼੍ਰੀ ਅਕਾਲ ਜੀ, ਠੀਕ ਹੋ? ਅਸੀਂ ਹੁਣ ਨਾ ਅੱਜ ਚੱਲੇ ਆ ਆਪਣੀ ਭਣੇਵੀਂ ਦੇ ਘਰੇ ਚੱਲੇ ਆ। ਉੱਥੇ ਅੱਜ ਨਾ ਪ੍ਰੋਗਰਾਮ ਹੈ ਤੇ ਉੱਥੇ ਚੱਲੇ ਹੈਗੇ ਆ।
ਤੂੰ ਆਉਣ ਲੱਗੇ ਤਿਆਰ ਹੋ ਗਏ।
ਅਜੇ ਉਹ ਤਿਆਰ।
ਹਾਂ, ਤੇ
ਇੱਧਰ ਨੇ ਸਾਡੇ ਡੈਡੀ ਜੀ ਤੇ ਮਨਕੀਰਤ ਸਕੂਲੋਂ ਆਇਆ, ਫਟਾਫਟ ਰੋ ਪਿਆ, ਮੈਂ ਵੀ ਜਾਣਾ, ਮੈਂ ਵੀ ਜਾਣਾ।
ਹਾਏ ਨਹੀਂ ਗਈ, ਝੂਠ ਬੋਲਣ ਦੇ ਜੇ। ਮੈਂ ਰੋਇਆ ਰੂਆ, ਝੂਠ ਬੋਲਦੇ।
ਤੇ ਜੇ ਅਸੀਂ ਤੈਨੂੰ ਛੱਡ ਕੇ ਆ ਜਾਂਦੇ?
ਫੇਰ ਰੋਣਾ। ਫੇਰ ਵੱਖਰੀ ਗੱਲ ਏ।
ਫੇਰ ਤੇ
ਝੂਠ ਮਾਰਨ ਡੇ ਵਲੌਗ ਦੇ ਵਿੱਚ ਕਿ ਆਪਣਾ ਨਾ।
ਹਾਂ।
ਇਹ ਫੇਰ ਮੇਰੇ ਕੋਲ ਅੱਗੇ ਦੇ 50 ਰੁਪਏ ਹੈਗੇ, ਉਹ ਫੂਕ ਕੇ ਮੈਂ ਕੱਲੇ ਨੇ ਖਾ ਲੈਣੀ।
ਤੇ ਅੱਜ ਫੰਕਸ਼ਨ ਕੀ ਹੋਇਆ ਸਕੂਲੇ?
ਅੱਜ ਪ੍ਰੋਗਰਾਮ ਕੀ ਸੀ?
ਲੱਕ ਟੁੱਟ ਗਿਆ ਸਕੂਲ।
ਕਿਉਂ?
ਡਾਂਸ ਡੂੰਸ ਕੀਤਾ?
ਥੱਕ ਗਏ।
ਕੀ ਹੋਇਆ?
ਹਾਂ।
ਭਾਈ, ਥੋੜਾ ਗਲਤ ਆ ਗਏ ਆਪਾਂ।
ਗਾਂਹ ਲੰਘ ਗਏ।
ਗਾਂਹ ਲੰਘ ਗਏ ਆਪਾਂ।
ਗੱਲਾਂ ਗੱਲਾਂ ਚ ਗਾਂਹ ਆ ਗਏ।
ਗੱਡੀ ਮੋੜਨੀ।
ਵਲੌਗ ਦੇ ਚੱਕਰਾਂ 'ਚ ਆਪਾਂ ਗੱਡੀ ਲੈ ਆਏ ਅੱਗੇ।
ਗੱਡੀ ਮੋੜਨੀ ਸੀ ਵਾਪਸ।
ਦਮਦਮਾ ਸਾਹਿਬ ਵੱਲ ਨੂੰ ਜਾਣਾ ਲੱਗਦਾ।
ਆਹੋ।
ਅੱਗੇ ਆ ਗਏ।
ਉਹ ਨਹੀਂ ਤੇ ਪਹਾੜੀ ਇਲਾਕਾ।
ਅੱਛਾ, ਰੋਡ ਗਾਂਹ ਲੰਘ ਆਏ ਆ।
ਪਹਾੜੀ ਇਲਾਕਾ ਆ ਗਏ ਜੰਮੂ।
ਅਸੀਂ ਜਾਣਾ ਸੀ ਬਟਾਲੇ ਰੋਡ ਨੂੰ ਤੇ ਅਸੀਂ ਸਿੱਧੇ ਚੱਲ ਗਏ ਮਹਿਤੇ।
ਅਸੀਂ ਜਾਣਾ ਸੀ ਬਟਾਲੇ ਰੋਡ ਨੂੰ ਤੇ ਲੰਘ ਗਏ ਆ ਗਾਂਹ।
ਚਲੋ, ਹੋ ਜਾਂਦਾ ਕਈ ਵਾਰੀ ਗੱਲਾਂ ਗੱਲਾਂ 'ਚ।
ਗੱਲਾਂ ਗੱਲਾਂ 'ਚ।
ਗੱਲਾਂ ਗੱਲਾਂ 'ਚ ਥੋੜਾ ਗਲਤ ਹੋ ਗਏ ਅਸੀਂ।
ਡੈਡੀ ਚੱਲੇ ਸੀ ਅੱਜ ਡਿਊਟੀ ਤੇ, ਤੇ ਡੈਡੀ ਜੀ ਗਏ ਨਹੀਂ ਅੱਜ ਫਿਰ?
ਗਏ ਨਹੀਂ, ਮੈਂ ਕਿਹਾ ਹੁਣ ਵੇਖ ਹੀ ਆਈਏ ਪਾਰਟੀ।
ਭਣੇਵੀਂ ਦਾ ਫੋਨ ਆਇਆ ਸੀ।
ਮਿਲਣ ਗਿਲਣ ਵਾਸਤੇ ਕੋਈ ਉਹ ਨਹੀਂ ਗੀ। ਉਹਨਾਂ ਨੇ ਚਾਅ ਨਾਲ ਸੱਦਿਆ ਵਾ ਤੇ ਅਸੀਂ ਚੱਲੇ ਆ, ਖੁਸ਼ੀ ਨਾਲ ਚੱਲੇ ਆ ਆਪਾਂ। ਠੀਕ ਹੈ ਜੀ।
ਕਿਉਂਕਿ ਭਾਜੀ ਆਏ ਨੇ ਬੜੇ ਚਿਰ ਬਾਅਦ ਤੇ ਉਹਨਾਂ ਨੇ ਵਾਪਸ ਜਾਣਾ ਹੁਣ ਕੱਲ।
ਹਾਂ, ਭਾਜੀ ਆਏ ਆ ਤੇ ਉਹਨਾਂ ਨੇ ਜਾਣਾ ਵਾ, ਕੱਲ ਨੂੰ ਜਾਣਾ ਉਹਨਾਂ ਨੇ ਤੇ ਅੱਜ ਅਸੀਂ ਉਹਨਾਂ ਨੂੰ ਮਿਲਣ ਚੱਲੇ ਆ। ਠੀਕ ਹੈ ਜੀ।
ਹਾਏ, ਕੱਲ ਭਾਜੀ ਨੇ ਚੱਲ ਜਾਣਾ।
ਕਿਉਂਕਿ ਹੁਣ ਮੈਨੂੰ ਡਰਾਈਵਿੰਗ ਵੱਲ ਸਭ ਫੋਕਸ ਕਰ ਲੈਣ ਦਿਓ, ਕਿਉਂਕਿ ਮੈਂ ਗੱਲਾਂ ਨਹੀਂ ਕਰ ਸਕਦਾ ਡਰਾਈਵਿੰਗ ਕਰਨ ਲੱਗਿਆ, ਠੀਕ ਹੈ ਜੀ।
ਚਲੋ।
ਫਿਰ ਮਿਲਦੇ ਆ ਜੀ ਤੁਹਾਨੂੰ ਅੱਗੇ ਜਾ ਕੇ, ਠੀਕ ਹੈ ਜੀ।
ਵੇਖੋ ਗੱਲਾਂ ਗੱਲਾਂ 'ਚ ਵੇਖੋ ਕੈਨ ਵੀ ਗੱਡੀ ਭਜਾ ਲਈ ਸੀ।
ਹਾਂ, ਇਹ ਤਾਂ ਗੱਲ ਹੈਗੀ ਮਨਕੀਰਤ, ਗੱਲਾਂ
ਮਨਕੀਰਤ ਪੜ੍ਹਦਾ ਘੱਟ ਆ ਤੇ ਦਿਮਾਗ ਵਾਧੂ ਆ।
ਦਿਮਾਗ ਜ਼ਿਆਦਾ
ਬਸ ਤੁਸੀਂ ਨਾ, ਅਸੀਂ ਆਏ ਆਪਣੇ ਹਰਚੋਵਾਲ ਤੋਂ ਸਿੱਧੇ ਸ੍ਰੀ ਹਰਗੋਬਿੰਦਪੁਰ ਰੋਡ ਥਾਣੀ ਘੁੰਮ ਕੇ ਚੱਲੇ ਆ, ਕਿਉਂਕਿ ਇਹ ਰੋਡ ਆ ਸਭ ਤੋਂ ਵਧੀਆ। ਤੇ ਜਿਹੜਾ ਆਪਣਾ ਬਟਾਲਾ ਤੋਂ ਲੈ, ਆਪਣੇ ਹਰਚੋਵਾਲ ਤੋਂ ਲੈ ਕੇ ਉੱਥੇ ਡੱਲੇ ਤੱਕ ਰੋਡ ਇੰਨਾ ਕੁ ਗੰਦਾ ਨਾ ਕਿ ਕੋਈ ਫਾਇਦਾ ਨਹੀਂ ਜਾਂਦਾ। ਆਪਾਂ ਇੱਧਰੋਂ ਦੀ ਚੱਲੇ ਆ ਜੀ।
ਆਪਣੀ
ਸ੍ਰੀ ਹਰਗੋਬਿੰਦਪੁਰ ਤੋਂ ਬਟਾਲੇ।
ਸਾਡੀ ਗੱਡੀ ਘੱਟ ਘੁੱਟ ਫੂਕੀ।
ਬਾਕੀ ਬਹੁਤ ਸ਼ਾਨਦਾਰ ਰੋਡ ਹੈ ਜੀ, ਮਜ਼ਾ ਆਉਂਦਿਆ।
ਰੋਡ ਤੇ ਬਹੁਤ ਵਧੀਆ ਬਣ ਗਏ ਆ।
ਨਾਲ ਹੈ ਵੀ ਕੁੜਕਾ ਦੇ ਉੱਤੇ ਸਿਰ ਵੱਜੂ।
ਬਾਕੀ ਲਵਲੀ ਨੂੰ ਗੁੱਸਾ ਚੜ੍ਹਨ ਡਿਆ ਹੋਣਾ, ਲੇਟ ਹੋ ਗਏ ਆ, ਸਵੇਰ ਦੇ ਤੁਰੇ ਨਹੀਂ, ਤੁਰੇ ਨਹੀਂ।
ਉਹਨਾਂ ਨੇ ਕਹਿਣਾ ਹੁਣ ਮਨਕੀਰਤ ਦੀ ਵੇਟ ਕਰਨ ਦੇ ਹੋਣੇ।
ਹਾਂ ਹਾਂ, ਮਨਕੀਰਤ ਦੀ ਵੇਟ ਕਰਨ ਦੇ।
ਚਲੋ ਠੀਕ ਹੈ ਜੀ, ਬਾਕੀ ਫਿਰ ਉੱਥੇ ਮਿਲਦੇ ਆ ਉਹਨਾਂ ਦੇ ਘਰ ਜਾ ਕੇ। ਗੱਡੀ ਤੋਂ ਉਤਰ ਚੁੱਕੇ ਨੇ।
ਆ ਚਾਬੀ ਪਤਾ ਇਹ ਫਰਿੱਜ ਨਹੀਂ ਛੁੱਟੀ ਦਾ ਗੱਡੀ ਆਨ ਕਰਦੇ।
ਸਤਿ ਸ਼੍ਰੀ ਅਕਾਲ ਭਾਜੀ।
ਆ ਜਾਓ, ਚਲੋ।
ਚੱਲ ਵੀ ਮਨ।
ਸਤਿ ਸ਼੍ਰੀ ਅਕਾਲ।
ਹਾਂਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ? ਠੀਕ ਹੈ।
ਆ ਗਏ ਆ ਦੀਦੀ ਕੋ ਆਪਾਂ। ਸਤਿ ਸ਼੍ਰੀ ਅਕਾਲ ਮਾਸੀ।
ਉਧਰ ਆ ਜਾ ਅੰਦਰ।
ਸਤਿ ਸ਼੍ਰੀ ਅਕਾਲ।
ਇੱਧਰ ਪ੍ਰਾਹੁਣੇ ਪਹੁੰਚ ਚੁੱਕੇ ਨੇ।
ਮੈਂ ਉਹਦਾ ਬਲੌਗ ਬਣ ਗਿਆ ਪਹਿਲਾਂ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ।
ਮੰਮਾ ਲੱਗਦਾ।
ਸਤਿ ਸ਼੍ਰੀ ਅਕਾਲ।
ਇੱਥੇ ਬਹਿ ਜਾਓ। ਇੱਥੇ ਹਵਾ ਆਉਂਦੀ। ਹੋਰ ਠੀਕ।
ਆ ਗਿਆ ਸਾਡਾ ਟਿੱਡੂ। ਪਰਵਾਨ, ਪਰਵਾਨ।
ਸਾਹਿਬ ਜੀ।
ਪਰਵਾਨ ਅਜੇ ਸੁੱਤਾ ਉੱਠਿਆ ਹੈ। ਬਾਹਰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਜਿੱਤੇ ਨਹੀਂ ਖਾਣਾ।
ਠੀਕ। ਹੋਰ ਮਾਸੀ ਜੀ? ਹਾਂਜੀ ਹਾਂਜੀ, ਵਧੀਆ ਜੀ।
ਹੋਰ ਫਿਰ ਵੀਰ, ਕਿੰਨੇ ਵਜੇ ਪਹੁੰਚੇ ਤੁਸੀਂ?
ਅਸੀਂ ਸਵੇਰ ਦੇ ਹੀ ਆਏ ਆ।
ਅੱਛਾ।
ਪਰਵਾਨ, ਪਰਵਾਨ, ਸਤਿ ਸ਼੍ਰੀ ਅਕਾਲ। ਪਰਵਾਨ ਆਈ, ਚੀਜੀ ਆਈ।
ਬਾਲ ਨਾ ਪੁੱਤ ਬਾਲ। ਮੋਟਰਸਾਈਕਲ ਤੇ ਲੰਘ ਜਾਂਦਾ, ਗੱਡੀ ਵਾਸਤੇ।
ਤੇ ਘੜੀ ਦੀ ਘੜੀ ਬਹਿਣਾ ਤੇ ਚੱਲ ਪਈ।
ਨਹੀਂ।
ਆਹੋ, ਅਸੀਂ ਤੇ ਫਿਰ ਵੀ ਸ਼ਾਮਾਂ ਨੂੰ ਜਾਣਾ ਸੀ।
ਤੁਹਾਨੂੰ ਕਹਿੰਦੇ ਨਹੀਂ 1 ਵਜੇ ਆਏ ਆ। ਆਪਣੀ ਮਾਸੀ ਨੂੰ ਪੁੱਛੋ, ਸਾਡੇ ਤੋਂ ਬਲੇਮ ਨਹੀਂ ਲਾਉਣਾ। ਜੇ ਤੁਸੀਂ ਪਾਠ ਤੇ ਰਹੇ, ਤੂੰ ਮੇਰੀ ਗੱਲ ਸੁਣ, ਜਦੋਂ ਅਸੀਂ ਪਾਠ ਤੇ ਰਹੇ ਕਿੰਨੇ ਵਜੇ ਪਹੁੰਚਦੇ ਰਹੇ ਉੱਥੇ ਅਸੀਂ?
ਆਹੋ, ਤੁਸੀਂ ਤੇ ਮਾਸਾ ਟਾਈਮ ਨਾਲ ਆਏ।
ਆਏ ਨਾ ਟਾਈਮ ਨਾਲ।
ਉਧਰ ਮਨ ਕੀਤਾ ਨਾ ਮੈਂ ਸਕੂਲੇ ਗਿਆ ਹਾਂ, ਮੈਨੂੰ ਵੀ ਉਡੀਕਦੇ ਰਹੇ ਸੀ।
ਮਾਸੀ, ਮੈਂ ਤੁਹਾਨੂੰ ਕਿਹਾ ਸੀ ਵੀ ਤੁਸੀਂ ਰਾਤ ਹੀ ਨਹਾ ਕੇ ਸੌਂ ਜਿਓ।
ਆਹੋ, ਨਹੀਂ, ਅਸੀਂ ਮੰਮੀ ਨੇ ਇਹੋ ਕਹਿੰਦੇ ਆ ਕਿ ਐਡਵਾਂਸ ਨਹਾ ਧੋ ਕੇ ਆਪਣਾ ਕੱਪੜੇ ਪਾ ਲਿਆ ਕਰੋ ਭਾਵੇਂ ਕੱਲ੍ਹ ਹੀ, ਤੇ ਅਗਲੇ ਦਿਨ ਤੁਰ ਪਏ।
ਹੋਰ।
ਮੈਨੂੰ ਤੇ ਇਹ ਨਹੀਂ ਸਮਝ ਪਤਾ ਨੀ ਕਿਹੜੀ ਮੈਲ ਲਾਉਣੀ ਇਹਨਾਂ ਨੇ। ਆਹੋ।
ਮੈਂ ਉਦੋਂ ਇੱਕੋ ਵਾਰੀ ਲੱਥੇ ਵੀ
ਉਹ ਨਹੀਂ ਆਈ ਪ੍ਰਿਆ ਹੋਣੀ?
ਉਦੋਂ ਮਿੰਟ ਵੀ ਨਹੀਂ ਲਾਉਣਾ, ਉਦੋਂ ਆਖਣਾ ਚੱਲ ਫਟਾਫਟ ਪਾਣੀ ਪਾਓ।
ਸਕੂਲੇ ਗਏ ਖੁਸ਼ੀ।
ਰਹਿਣ ਦੇ ਨਿਆਣੇ ਸਕੂਲੇ ਉਹ ਤੇ ਮੈਂ ਪੀਐਚਡੀ ਕਰਨ ਦੇ ਜਾਣੇ।
ਫਟਾਫਟ ਪਾਣੀ ਪਾਓ।
ਲਓ ਜੀ, ਸਾਡੀ ਭੈਣ ਨੇ ਆਹ ਕੁਛ ਰੱਖਤਾ ਲਾਗੇ ਤੇ ਸਾਰੇ ਡਾਈਟਿੰਗ ਤੇ ਨੇ। ਕਿਸੇ ਦਾ ਬੀਪੀ ਵੱਧਦਾ, ਕਿਸੇ ਦਾ ਘਟਦਾ, ਤੇ ਫਿਰ ਤਾਂ ਵੀ ਢੀਠ ਵਾਂਗੂ ਖਾਈ ਜਾਂਦੇ ਨੇ। ਆਹ ਉਧਰ ਸਾਡੀ ਪੂਨਮ ਹੈ।
ਮੈਂ ਨਹੀਂ ਜ਼ਿਆਦਾ ਖਾਧਾ, ਮੈਂ ਅੱਧਾ ਖਾਧਾ।
ਆ ਤੀਜੀ ਵਾਰੀ ਪਲੇਟ 'ਚ ਪਾਏ ਇਹਨੇ ਪਕੌੜੇ ਤੇ ਖਾ ਲਏ ਇਹਨੇ।
ਅੱਧਾ ਖਾਧਾ।
ਤੇ ਬਾਅਦ 'ਚ ਕਹਿਣਾ ਸਿਰ ਨੂੰ ਚੱਕਰ ਆਉਣ ਡਏ ਆ। ਚਲੋ।
ਲਵਲੀ ਦੀ ਜੰਗਲ ਲੈ ਲਓ ਤੇ ਪੀ ਲਓ ਚਾਹ।
ਇੱਧਰ ਲਵਲੀ। ਨਹੀਂ ਲਵਲੀ, ਤੂੰ ਇੰਨਾ ਕੋ ਰੱਖ, ਤੈਨੂੰ ਪਤਾ ਕਿ ਇਹਦਾ ਬੀਪੀ ਘਟਦਾ, ਕਿ ਇਹਦਾ ਵੱਧਦਾ ਵਾ।
ਅੱਜ ਕਿਸੇ ਦਾ ਬੀਪੀ ਨਾ ਘਟਣਾ ਨਾ ਵਧਣਾ, ਆਪਣੀ ਆਪਣੀ ਗੋਲੀਆਂ ਨਾਲ ਲੈ ਕੇ ਆਓ ਤੇ ਜੋ ਅਸੀਂ ਬਣਾਇਆ ਉਹ ਖਾਣਾ ਹੀ ਪੈਣਾ।
ਆਹ ਕੀ ਕਰਨ ਡਿਆ ਖੋਤਾ ਗੰਦਾ ਬੱਚਾ।
ਮੈਂ ਆ ਬੁੱਢਾ ਚੋਇਆ ਕਾਕਾ।
ਪਰਵਾਨ, ਓ ਪਰਵਾਨ, ਓਏ ਪਰਵਾਨ।
ਪਾਪਾ ਜੋ।
ਨਹੀਂ ਦੇਣਾ ਮੰਮੀ, ਉਹ ਆ ਰਿਹਾ ਵਾ ਹੈ।
ਹਾਂਜੀ।
ਨਾ ਲੱਗੂ, ਫਿਰ ਟਿਕਟ ਕਰਾ ਕੇ ਆਪਾਂ ਚੱਲ ਜਾਵਾਂਗੇ, ਹੋਰ ਕੀ।
ਉਹ ਜਿਹੜੀ ਇੰਨੇ ਚਿਰ ਦੀ ਢੀਕਣ ਡਈ ਵਿਚਾਰੀ।
ਕੀ ਆਖਣਾ ਪਾਣ?
ਡੋਗੀ ਨੂੰ ਕਿੱਦਾਂ ਕਰਦਾ ਪਰਵਾਨ? ਡੋਗੀ ਨੂੰ ਕਿੱਦਾਂ ਕਰਦਾ?
ਉਹ ਖਾ ਲੈਂਦੇ।
ਡੋਗੀ ਨੂੰ।
ਖਾ ਲੈ ਕੇ ਬੈਠ ਆ ਚੀਜ਼।
ਲਿਆਓ ਯਾਰ, ਚਾਹ ਫੜਾਓ।
ਉਧਰ ਵੇਖੋ ਡੋਗੀ ਕਰਨ ਡਿਆ।
ਡੋਗੀ ਨੂੰ ਕਿੱਦਾਂ ਵੱਜ ਮਾਰੀ ਡੋਗੀ ਨੂੰ? ਨਹੀਂ ਨਹੀਂ, ਡੋਗੀ ਨੂੰ।
ਚੱਪਲ ਵੀ ਇਹਨਾਂ ਪਾਈ ਲਵਲੀ ਵਾਲੀ ਇੱਧਰ ਕਰੀ ਭਲਾ ਮੇਰੀ ਜੁੱਤੀ ਇੱਧਰ।
ਆ ਚਿੰਗੜ ਬੋਰਡ ਹੋ ਗਿਆ ਇਕੱਠਾ ਤਿਆਰ ਜਾਣ ਨੂੰ।
ਚਲੋ ਚਲੋ।
ਭਾਂਡੇ ਚੁੱਕ ਲਈਏ।
ਹੋਰ ਪ੍ਰਾਹੁਣੇ ਸਾਡੇ ਚੱਲੇ ਨੇ।
ਇਹ ਸਾਡੇ ਮਾਸੜ ਜੀ। ਮੈਂ ਕਹਿੰਦੇ ਵੀ ਕਦੋਂ ਮਿਲੋਗੇ ਹੁਣ? ਮੈਂ ਜਿੱਦਣ ਆਖੋ। ਮੈਂ ਵੀ 10 ਵਜੇ ਤੋਂ ਲੈ ਕੇ 4 ਵਜੇ ਤੱਕ ਫ੍ਰੀ ਹੁੰਦੇ ਆ। ਕਹਿੰਦੇ ਮੈਂ ਫੋਨ ਕੀਤਾ, ਮੈਂ ਫੋਨ ਦੱਸੋ ਕਦੋਂ ਕੀਤਾ?
ਔਰ ਸਾਡੀ ਕੁੜੀ ਕੋਲ ਨੰਬਰ ਹੈਗਾ, ਉਹਨੇ ਕੇ ਕੀਤਾ ਵਾ। ਮੇਰੀ ਧੀ ਨੇ।
ਹੁਣ ਕੀ?
ਲਵਲੀ ਦੀਦੀ ਨੇ?
ਨਹੀਂ, ਉਹ ਸੰਦੀਪ ਨੇ। ਕਹਿੰਦੇ ਨਾ।
ਤੇ ਸੰਦੀਪ ਨੇ ਹੋਣਾ ਹੀ ਆ।
ਤੇ ਹੁਣ ਆਈ ਆ ਤੇ ਹੁਣ ਹੀ ਫੋਨ ਕੀਤੇ ਆ।
ਨਹੀਂ, ਨਹੀਂ।
ਤੇ ਹੁਣ ਫੋਨ ਕੀਤੇ ਤੇ ਆਪਾਂ ਹਾਜ਼ਰ।
ਤੁਸੀਂ ਸੰਦੀਪ ਦੇ ਆਉਣ ਤੋਂ ਪਹਿਲਾਂ ਵੀ ਸਾਨੂੰ ਫੋਨ ਕਰਦੇ ਤਾਂ ਅਸੀਂ ਨਾ ਆਉਂਦੇ। ਇਹ ਗੱਲ ਦੱਸੋ।
ਚਲੋ ਫਿਰ ਟਾਈਮ ਬੜਾ ਹੋਇਆ ਜੀ।
ਨਹੀਂ, ਕਈ ਵਾਰੀ ਆਖਿਆ ਆਏ ਨਹੀਂ ਕਿਤੇ।
ਦੇਖੋ, ਪਤਾ ਹੀ ਗੱਲ ਹੁੰਦੀ, ਜਿੱਥੇ ਧੀ ਧਿਆਣੀ ਆਪਣੀ ਵਿਆਹੀ, ਬੜਾ ਬਹੁਤ ਸੋਚ ਸਮਝ ਕੇ ਆਉਣਾ।
ਧੀ ਧਿਆਣੀ ਬਾਹਰ ਆ ਤੇ ਅਸੀਂ ਆਉਣਾ ਨਹੀਂ, ਆਉਣਾ ਨਹੀਂ ਕਿਸੇ ਨੇ।
ਨਹੀਂ, ਨਹੀਂ, ਉਹ ਗੱਲ ਨਹੀਂ ਹੁੰਦੀ।
ਇਹ ਥੋੜ੍ਹੀ ਗੱਲ ਹੈ ਜੇ ਧੀ ਧਿਆਣੀ
ਨਹੀਂ, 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 ਆਉਣਾ, ਆਉਣਾ, ਆਵਾਂਗੇ ਅਸੀਂ।
ਸੰਦੀਪ।
ਆਉਣ ਲੱਗੇ।
ਭੈਣ ਜੀ, ਚੱਲੀਏ।
ਹਾਂਜੀ ਹਾਂਜੀ।
ਕਹਿੰਦਾ ਬਈ ਕਦੀ ਸੱਦਿਆ ਨਹੀਂ, ਮੈਂ ਵੀ ਸੱਦਿਆ, ਤੁਸੀਂ ਆਏ ਕਦੀ?
ਨਹੀਂ, ਸੱਦੀ ਦਾ ਹੁੰਦਾ ਵਾ।
ਨਹੀਂ, ਨਹੀਂ, ਨਹੀਂ।
ਆਪੇ ਆਈ ਦਾ ਹੁੰਦਾ ਵਾ।
ਹਾਂ, ਆਪੇ ਆਈ ਦਾ ਹੁੰਦਾ ਵਾ। ਵੇਖਿਆ ਤੇ ਨਹੀਂ। ਤੁਹਾਡੀ ਕੁੜੀ ਕੀਤੀ ਗੱਲ ਸਹੀ।
ਨਹੀਂ, ਸੱਦੀ ਦਾ ਤਾਂ ਹੁੰਦਾ ਜੇ ਕੋਈ ਬਗਾਨਾ ਘਰ ਹੋਵੇ। ਜਦੋਂ ਆਪਣਾ ਘਰ ਹੋਵੇ, ਉੱਥੇ ਨਹੀਂ ਸੱਦੀ ਦਾ ਹੁੰਦਾ ਵੀ।
ਨਹੀਂ, ਹੁਣ ਜਵਾਬ ਦੇ ਆ। ਜਦੋਂ ਆਪਣੀ
ਨਹੀਂ, ਫਿਰ ਇਹ ਬਗਾਨਾ ਘਰ ਆ।
ਇਹਨਾਂ ਨੂੰ ਪੁੱਛੋ ਵੀ ਸਾਡੇ ਕੋਲ ਕਿੰਨਾ ਕੁ ਆਏ। ਜੇ ਸਾਨੂੰ ਸੱਦਿਆ ਨਹੀਂ ਨਾ, ਜੇ ਤੇ ਇਹਨਾਂ ਆਖਿਆ ਵੀ ਸਾਡੇ ਹੁਣ ਅਸੀਂ ਥੋੜ੍ਹੀ ਸੱਦਣਾ, ਤੁਸੀਂ ਸਾਡੇ ਕੋਲ ਕਿੰਨੀ ਕੁ ਵਾਰੀ ਆਏ? ਤੁਸੀਂ ਦੱਸ ਦਿਓ ਸਾਡੇ ਕੋਲ ਕਿੰਨੀ ਵਾਰੀ ਆਏ? ਜਦੋਂ ਨਾ, ਮਾਤਾ ਮੇਰੀ ਗੱਲ ਸੁਣ ਲਵਲੀ, ਕਿੰਨਾ ਚਿਰ ਹੋ ਗਿਆ ਤੇਰੇ ਵਿਆਹ ਨੂੰ? ਤੁਸੀਂ ਪੁੱਛ ਲਓ ਮਾਸੜ ਸਾਡੇ ਘਰ ਕਿੰਨੀ ਵਾਰੀ ਆਏ।
ਉਹ ਤੇ ਗੱਲ ਤੇ ਸੁਣ, ਤੁਸੀਂ
ਦੱਸ ਦਿਓ ਇੱਕ ਵਾਰੀ। ਹੁਣ ਤੁਸੀਂ ਕਹਿਣਾ ਵੀ ਤੁਸੀਂ ਸਾਨੂੰ ਸੱਦਿਆ। ਤੁਸੀਂ ਸਾਨੂੰ ਸੱਦਿਆ।
ਸੱਦਣ ਦੀ ਗੱਲ ਨਹੀਂ ਕਰਦਾ।
ਨਹੀਂ, ਨਹੀਂ, ਉਹ ਨਹੀਂ ਗੱਲ ਹੁੰਦੀ ਹੁੰਦੀ, ਏਦਾਂ ਨਹੀਂ ਹੁੰਦਾ।
ਇਹਨਾਂ ਮੁੜ ਕੇ ਆਖੇ ਨਾ ਵੀ ਇਹ ਰੋਜ਼ ਮੇਰੇ ਤੇ ਰਹਿੰਦੇ ਆ।
ਅਸੀਂ ਨਹੀਂ ਆਂਦੇ ਹੁੰਦੇ, ਸਾਡੇ ਪੁੱਛ ਲਓ। ਸਾਡੇ ਘਰ ਕੋਈ 10
ਅਸੀਂ ਆਉਣਾ ਹੀ ਆ, ਕਿੱਦਣ ਆਈਏ ਦੱਸ ਦਿਓ।
ਜਦੋਂ ਮਰਜ਼ੀ ਆਇਓ।
ਜਾ ਕੇ ਆਉਣਾ ਆਪਾਂ।
ਚਲੋ ਅੱਜ ਹੀ ਚੱਲੋ ਨਾਲ ਹੀ।
ਅੱਜ ਨਹੀਂ ਆਉਣਾ।
ਇਹ ਨਹੀਂ ਗੱਲ ਕਹਿਣੀ ਕਿ ਅਸੀਂ 9 ਵਜੇ ਆਉਣਾ ਤੇ 1 ਵਜੇ ਆਉਣਾ।
ਆ ਜਾਓ, ਆ ਜਾਓ।
ਮੇਰੀ ਗੱਲ ਸੁਣੋ, ਮੈਂ ਰਾਤ ਨੂੰ ਜਦੋਂ ਮਰਜ਼ੀ 24 ਘੰਟੇ, ਆਹੋ, ਜਦੋਂ ਮਰਜ਼ੀ ਆ ਜਾਓ।
ਨਹੀਂ, ਹੁਣ ਨਹੀਂ।
ਜਦੋਂ ਮਰਜ਼ੀ ਆ ਜਾਓ।
ਹਫ਼ਤੇ ਦੇ ਵਿੱਚ ਵਿੱਚ ਆਪਾਂ ਨੇ ਹੋ ਕੇ ਆਉਣਾ ਵਾ, ਠੀਕ ਹੈ।
ਚਲੋ ਠੀਕ ਹੈ। ਉਹ ਵੇਖ ਲਓ ਉੱਧਰ, ਉਹ ਰਿਕਾਰਡਿੰਗ ਹੋਣ ਡਈ ਆ।
ਕੋਈ ਨਹੀਂ ਹੋਣ ਡਈ।
ਇਹ ਨਹੀਂ।
ਸੱਤੇ ਨੇ ਇਹਨੇ ਪਤਾ ਕੀ ਆਖਣਾ? ਇਹ ਵਿਹਲੇ ਰੋਜ਼ ਹੀ ਆਈਦੇ ਆ।
ਕੋਈ ਨਹੀਂ, ਨਹੀਂ ਆਉਂਦੇ।
ਉਹ ਜਦੋਂ ਆਖੂਗਾ ਮੈਂ ਵੇਖਾਂਗੇ ਨਾ।
ਉਹ ਜਦੋਂ ਆਖਾਂਗੇ, ਉਦੋਂ ਵੇਖਾਂਗੇ ਨਾ। ਇਹ ਪਹਿਲਾਂ ਸੋਚੀ ਜਾਂਦੇ ਆ।
ਲੱਖ, ਮੇਰੀ ਗੱਲ ਸੁਣ।
ਉਹ ਮਾਸੜ ਨੂੰ ਆਖਿਆ ਸਿਆਲ ਚ ਕਰਨੀ ਹੈ।
ਆਪਾਂ ਪਾਰਟੀ ਲੈ ਕੇ ਆਵਾਂਗੇ।
ਮੇਰੀ ਗੱਲ ਸੁਣੋ, ਉਹ ਜੇ ਕਹਿਣ ਦੇ ਵੀ ਇਹ ਹਫ਼ਤੇ ਦੇ ਵਿੱਚ ਵਿੱਚ ਆਉਣਾ ਵਾ, ਰਿਕਾਰਡ ਉਹ ਰਿਕਾਰਡ ਹੁੰਦਾ YouTube ਤੇ ਚੜਨਾ ਸਾਹਮਣੇ ਲਾਈਵ।
ਹਾਂ, ਆਵਾਂਗੇ।
ਇਹ ਨਹੀਂ ਕਿ ਮੈਂ ਰਿਕਾਰਡ ਕਰਕੇ ਰੱਖਣਾ ਵਾ, ਇਹ ਸਾਰੀ ਦੁਨੀਆ ਨੇ ਆਲ ਵਰਲਡ ਵੇਖਣਾ। ਹਫ਼ਤੇ ਦੇ ਵਿੱਚ ਵਿੱਚ
ਇਹ ਬਲੌਗ ਬਣਾ ਕੇ ਚਾੜ ਦਿੰਦੇ ਆ YouTube।
ਨਹੀਂ, ਵੇਖਿਆ ਵਾ ਉਹ ਗੋਗੂ ਦੇ ਲਾਇਆ ਉੱਥੇ ਗਾਈਆਂ ਲਾਉਂਦੇ ਉਹ।
ਇਹ ਆਉਣਾ ਫੇਰ ਉਹ ਬਣਨਾ ਬਲੌਗ।
ਨਹੀਂ।
ਆਵਾਂਗੇ ਮਾਸੀ, ਕਹਿਤਾ ਨਾ।
ਗੱਲ ਸੁਣ, ਗੱਲ ਸੁਣ, ਜਿੱਦਾਂ ਆਪਾਂ ਜਾਣਾ ਵਾ ਉਹ ਵੀ ਚਾੜਦੀ ਓਦਾਂ ਵੀ ਆ ਬੈਠੇ ਹੀ ਉਹ ਬਚਿੱਤਰ ਲੱਖਾ।
ਹਾਂ ਹਾਂ।
ਆ ਇਹਦਾ ਭਰਾ ਵਾ,
ਨਹੀਂ, ਸੰਦੇ ਆ ਗਏ।
ਅਸੀਂ ਹਫ਼ਤੇ ਦੇ ਵਿੱਚ ਪਹਿਲਾਂ ਆਣਾ, ਹਫ਼ਤੇ ਦੇ ਅੱਜ ਬਾਕੀ ਅੱਜ
ਅੱਜ ਬੁੱਧਵਾਰ।